ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਸੱਠ ਸਾਲ ਦੀ ਉਮਰ ਜਾਂ ਇਸ ਤੋਂ ਬਾਅਦ ਵਾਲੀ ਉਮਰ ਦੇ ਵਿੱਚ ਸਹਾਰਾ ਦੇਣ ਵਾਲੀਆਂ ਕੁਝ ਗੱਲਾਂ ਦਾ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਅਸੀਂ ਸਾਰੇ ਜਾਣਦੇ ਹਾਂ ਕਿ ਬਚਪਨ ਮਾਂ-ਬਾਪ ਦੀ ਛਤਰ ਛਾਇਆ ਥੱਲੇ ਬੀਤ ਜਾਂਦਾ ਹੈ। ਬਚਪਨ ਤੋਂ ਬਾਅਦ ਦਾ ਟੀਨ ਏਜ ਦੀ ਉਮਰ ਤੋਂ ਉਸ ਤੋਂ ਬਾਅਦ ਦਾ ਸਮਾਂ ਪੜ੍ਹਾਈਆਂ ਕਰਨ ਵਿੱਚ ਬੀਤਦਾ ਹੈ ਤੇ ਅਡਲਟਹੁੱਡ ਦਾ ਸਮਾਂ ਕਮਾਈਆਂ ਕਰਨ ਵਿੱਚ ਬੀਤ ਜਾਂਦਾ ਹੈ। ਪਰ ਜਦੋਂ ਸੱਠ ਸਾਲਾਂ ਦੀ ਉਮਰ ਤੋਂ ਬਾਅਦ ਰਿਟਾਇਰਮੈਂਟ ਹੋ ਜਾਂਦੀ ਹੈ ਤਾਂ ਬੱਚੇ ਆਪਣਾ ਕੰਮ ਧੰਦੇ ਲੱਗ ਜਾਂਦੇ ਹਨ ਤੇ ਕੋਈ ਅਹੁਦਾ ਨਾ ਹੋਣ ਕਰਕੇ ਲੋਕ ਵੀ ਨਜ਼ਰ ਅੰਦਾਜ਼ ਕਰਨ ਲੱਗਦੇ ਹਨ ਤੇ ਬਹੁਤੀ ਅਹਿਮੀਅਤ ਨਾ ਹੋਣ ਕਾਰਨ ਸੱਠ ਸਾਲ ਜਾਂ ਇਸ ਤੋਂ ਵੱਧ ਉਮਰ ਦੇ ਲੋਕ ਅਕਾਊ ਤੇ ਨੀਰਸ ਜ਼ਿੰਦਗੀ ਬਤੀਣ ਲਈ ਮਜਬੂਰ ਹੋ ਜਾਂਦੇ ਹਨ ਤੇ ਜ਼ਿੰਦਗੀ ਵਿੱਚ ਕਈ ਵਾਰ ਇੰਟਰਸਟ ਹੀ ਗੁਆ ਬੈਠਦੇ ਹਨ। ਕਈ ਲੋਕ ਬੱਚਿਆਂ ਵੱਲੋਂ ਉਹਨਾਂ ਨੂੰ ਇਗਨੋਰ ਕੀਤੇ ਜਾਣ ਦਾ ਰਾਗ ਅਲਾਪਦੇ ਹਨ ਤੇ ਕੋਈ ਲੰਘੀ ਜਵਾਨੀ ਤੇ ਬੀਤੇ ਹੋਏ ਸਮੇਂ ਨੂੰ ਯਾਦ ਕਰਕੇ ਸਵਾਰਥੀ ਲੋਕਾਂ ਨੂੰ ਕੋਸਦੇ ਹਨ, ਜੋ ਹੁਣ ਇਸ ਕਰਕੇ ਸਾਥ ਛੱਡ ਗਏ ਹਨ ਕਿ ਤੁਸੀਂ ਉਹਨਾਂ ਦੇ ਕਿਸੇ ਕੰਮ ਨਹੀਂ ਆ ਸਕਦੇ, ਕਿਉਂਕਿ ਤੁਸੀਂ ਕਿਹੜਾ ਹੁਣ ਕਿਸੇ ਅਹੁਦੇ ਤੇ ਬੈਠੇ ਹੋ ਜੋ ਕਿਸੇ ਦਾ ਕੰਮ ਕਰਵਾ ਦਿਓਗੇ। ਅਜਿਹੇ ਹਾਲਾਤਾਂ ਵਿੱਚ ਕਈ ਲੋਕ ਤਾਂ ਡਿਪਰੈਸ਼ਨ ਦਾ ਸ਼ਿਕਾਰ ਵੀ ਹੋ ਜਾਂਦੇ ਹਨ। ਪਰੰਤੂ ਆਓ ਉਹਨਾਂ ਸਹਾਰਿਆਂ ਜਾਂ ਫਿਰ ਕਹਿ ਲਓ ਕਿ Pillars ਦੀ ਗੱਲ ਕਰੀਏ, ਜਿਹੜੇ ਵੱਡੀ ਉਮਰ ਦੇ ਵਿੱਚ ਤੁਹਾਡੀ ਜ਼ਿੰਦਗੀ ਦੀ ਬਿਲਡਿੰਗ ਨੂੰ ਮਜ਼ਬੂਤ ਸਹਾਰਾ ਦੇ ਕੇ ਇਸ ਨੂੰ ਮਜ਼ਬੂਤੀ ਦੇ ਨਾਲ ਖੜ੍ਹਾ ਰੱਖਣ ਵਿੱਚ ਸਹਾਈ ਹੋਣਗੇ। ਪਹਿਲੀ ਵੱਡੀ ਗੱਲ ਜਿਸ ਦਾ ਖਿਆਲ ਰੱਖਣਾ ਹੈ, ਉਹ ਹੈ ਆਪਣੀ ਸਿਹਤ ਦਾ ਖਿਆਲ। ਇਹਦੇ ਵਾਸਤੇ ਤੁਹਾਨੂੰ ਕੁਝ ਤਰੱਦਦ ਕਰਨਾ ਪਵੇਗਾ। ਸਵੇਰੇ ਉੱਠਣਾ, ਸੈਰ ਨੂੰ ਜਾਣਾ, ਸਾਈਕਲਿੰਗ ਕਰਨੀ ਜਾਂ ਫਿਰ ਯੋਗਾ ਤੇ ਐਕਸਰਸਾਈਜ਼ ਕਰਨੀ ਜ਼ਿੰਦਗੀ ਦਾ ਰੂਟੀਨ ਬਣਾਉਣਾ ਚਾਹੀਦਾ ਹੈ, ਕਿਉਂਕਿ ਜੇ ਸਿਹਤ ਠੀਕ ਹੈ ਤਾਂ ਸਭ ਠੀਕ ਹੈ, ਨਹੀਂ ਤਾਂ ਇੱਥੇ ਕਰੋੜਾਂ ਤੇ ਅਰਬਾਂਪਤੀ ਲੋਕ ਵੀ ਸਿਹਤ ਚੰਗੀ ਨਾ ਹੋਣ ਕਰਕੇ, ਬਿਮਾਰੀਆਂ ਤੋਂ ਪੀੜਤ ਹੋਣ ਦੀ ਵਜ੍ਹਾ ਕਰਕੇ ਪੈਸਾ ਉਹਨਾਂ ਨੂੰ ਖੁਸ਼ ਰੱਖਣ ਵਿੱਚ ਕਿਸੇ ਤਰ੍ਹਾਂ ਵੀ ਕੰਮ ਨਹੀਂ ਆਉਂਦਾ। ਦੂਜੀ ਗੱਲ ਜਿਸ ਦਾ ਤੁਸੀਂ ਖਿਆਲ ਰੱਖ ਰੱਖਣਾ ਚਾਹੀਦਾ ਹੈ, ਉਹ ਹੈ ਪੈਸੇ ਵੱਲੋਂ ਤੁਸੀਂ ਖੁਦ ਸੈਲਫ ਡਿਪੈਂਡੈਂਟ ਹੋਵੋ। ਜੇਕਰ ਸਭ ਕੁਝ ਤੁਸੀਂ ਆਪਣੇ ਨੀਅਰ ਐਂਡ ਡੀਅਰ ਵਨਸ ਨੂੰ ਵੰਡ ਕੇ ਉਹਨਾਂ ਦੇ ਹੱਥਾਂ ਵੱਲ ਸਿਰਫ ਤੇ ਸਿਰਫ ਦੋ ਫੁਲਕਿਆਂ ਲਈ ਵੀ ਦੇਖਣ ਲਈ ਮਜਬੂਰ ਹੋਵੋਗੇ, ਤਾਂ ਫਿਰ ਜ਼ਿੰਦਗੀ ਖੁਸ਼ਗਵਾਰ ਕਿਵੇਂ ਹੋ ਸਕਦੀ ਹੈ? ਇਸ ਲਈ ਆਪਣੀਆਂ ਨਿੱਜੀ ਲੋੜਾਂ, ਸ਼ੌਂਕ ਅਨੁਸਾਰ ਖਾਣ ਪੀਣ ਜਾਂ ਫਿਰ ਘੁੰਮਣ ਫਿਰਨ ਲਈ ਪੈਸੇ ਨੂੰ ਸੰਭਾਲ ਕੇ ਆਰਥਿਕ ਤੌਰ 'ਤੇ ਸੁਤੰਤਰ ਹੋਣਾ ਇਹ ਇੱਕ ਅਜਿਹਾ ਮਜ਼ਬੂਤ ਸਤੰਭ ਹੈ ਜੋ ਤੁਹਾਨੂੰ ਕਾਇਮ ਰੱਖ ਸਕਦਾ ਹੈ। ਇਸ ਤੋਂ ਅਗਲੀ ਧਿਆਨ ਦੇਣ ਯੋਗ ਗੱਲ, ਆਪਣੀ ਮਾਨਸਿਕ ਸ਼ਾਂਤੀ ਲਈ ਮੈਡੀਟੇਸ਼ਨ ਜਾਂ ਕਦੇ ਇਕਾਂਤ ਵਿੱਚ ਬੈਠ ਕੇ ਸਮਾਂ ਗੁਜ਼ਾਰਨ ਸੰਬੰਧੀ ਹੈ, ਜੋ ਕਿ ਦੁਨੀਆ ਦੇ ਸ਼ੋਰ ਸ਼ਰਾਬੇ ਤੋਂ ਨਿਜਾਤ ਦਿਵਾਉਂਦੀ ਹੈ, ਜੋ ਅੱਜ ਦੇ ਵਕਤ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹੈ। ਇਹ ਤੋਂ ਅਗਲੀ ਗੱਲ ਦੋਸਤਾਂ ਬਾਰੇ ਹੈ। ਜ਼ਿੰਦਗੀ ਵਿੱਚ ਅਜਮਾਏ ਹੋਏ ਦੋਸਤਾਂ ਤੇ ਭਰੋਸੇ ਯੋਗ ਮਿੱਤਰਾਂ ਪਿਆਰਿਆਂ ਨਾਲ ਮੇਲ ਜੋਲ ਰੱਖਣਾ ਚੰਗੀ ਗੱਲ ਹੈ। ਅੱਜ ਦੇ ਵਕਤ ਵਿੱਚ ਨਵੇਂ ਦੋਸਤ ਬਣਾਉਣੇ ਜਰਾ ਜੋਖਮ ਭਰਿਆ ਕੰਮ ਹੁੰਦਾ ਹੈ, ਕਿਉਂਕਿ ਬਹੁਤੇ ਲੋਕਾਂ ਦੀ ਨਜ਼ਰ ਤੁਹਾਡੀ ਜੇਬ ਵੱਲ ਹੀ ਹੁੰਦੀ ਹੈ, ਜਿਸ ਨਾਲ ਨਵੇਂ ਦੋਸਤਾਂ ਤੋਂ ਸਮੱਸਿਆਵਾਂ ਪੈਦਾ ਹੋ ਸਕਦੀਆਂ ਹਨ। ਇੱਕ ਹੋਰ ਗੱਲ ਜਿਹਦਾ ਧਿਆਨ ਰੱਖਣਾ ਚਾਹੀਦਾ ਹੈ, ਉਹ ਹੈ ਜ਼ਿੰਦਗੀ ਵਿੱਚ ਉਤਰਾਅ ਚੜ੍ਹਾਅ ਨੂੰ ਬੈਲੈਂਸ ਕਰਕੇ ਰੱਖਣ ਦੀ ਸਮਰੱਥਾ ਪੈਦਾ ਕਰਨਾ। ਜਦ ਤੱਕ ਜ਼ਿੰਦਗੀ ਹੈ, ਇਸ ਵਿੱਚ ਕਈ ਉਤਰਾਅ ਚੜ੍ਹਾਅ ਆਉਣੇ ਸੁਭਾਵਿਕ ਹੀ ਹੁੰਦੇ ਹਨ। ਜੇ ਕਦੇ ਵਕਤ ਮਾੜਾ ਵੀ ਆਉਂਦਾ ਹੈ ਤਾਂ ਸਾਡੀ ਅਪਰੋਚ ਇਹੀ ਹੋਣੀ ਚਾਹੀਦੀ ਹੈ ਕਿ ਜੇ ਵਕਤ ਉਹ ਨਹੀਂ ਰਹੇ ਤੇ ਰਹਿਣੇ ਇਹ ਵੀ ਨਹੀਂ। ਇਸ ਤਰ੍ਹਾਂ ਮਾੜਾ ਵਕਤ ਵੀ ਲੰਘ ਜਾਵੇਗਾ ਤੇ ਜ਼ਿੰਦਗੀ ਨਿਰੰਤਰ ਆਪਣੀ ਚਾਲ ਦੇ ਨਾਲ ਚੱਲਦੀ ਹੀ ਰਹੇਗੀ। ਫਿਰ ਆਖਰੀ ਗੱਲ ਜਿਹਦਾ ਕਿ ਸਾਨੂੰ ਧਿਆਨ ਰੱਖਣਾ ਚਾਹੀਦਾ ਹੈ, ਉਹ ਇਹ ਹੈ ਕਿ ਆਪਣੇ ਮਨਪਸੰਦ ਦਾ ਖਾਣਾ ਤੇ ਮਨਪਸੰਦ ਦਾ ਪਹਿਨਣ ਵਿੱਚ ਗੁਰੇਜ਼ ਨਹੀਂ ਕਰਨੀ ਚਾਹੀਦੀ। ਇਹ ਨਾ ਸੋਚੋ ਕਿ ਜੇ ਮੈਂ ਚੰਗੇ ਸੋਹਣੇ ਕੱਪੜੇ ਪਾ ਲਵਾਂਗਾ ਲੋਕ ਕੀ ਕਹਿਣਗੇ। ਲੋਕਾਂ ਨੂੰ ਕਹਿਣ ਦਿਓ ਜੋ ਕੁਝ ਕਹਿੰਦੇ ਹਨ। ਸੈਲਫ ਕੌਨਫੀਡੈਂਸ ਰੱਖੋ ਤੇ ਮਟਕ ਨਾਲ ਜੀਓ। ਜੇ ਹਰ ਵੇਲੇ ਇਹੀ ਸੋਚੀ ਜਾਓਗੇ ਕਿ ਉਹ ਕੀ ਕਹੇਗਾ, ਇਹ ਕੀ ਕਹੇਗਾ, ਤਾਂ ਫਿਰ ਮਾਨਸਿਕ ਪਰੇਸ਼ਾਨੀ ਆਉਣ ਦੀ ਸੰਭਾਵਨਾ ਬਣੀ ਰਹਿ ਸਕਦੀ ਹੈ। ਸੋ ਇਹਨਾਂ ਸਾਰੀਆਂ ਗੱਲਾਂ ਦਾ ਧਿਆਨ ਰੱਖੋਗੇ ਤਾਂ ਸਾਨੂੰ ਪੂਰਾ ਪੂਰਾ ਵਿਸ਼ਵਾਸ ਹੈ ਕਿ ਨੱਬੇ ਤੋਂ ਪਚਾਨਵੇਂ ਸਾਲ ਤੇ ਇਸ ਤੋਂ ਵੀ ਵੱਧ ਉਮਰ ਤੱਕ ਤੁਸੀਂ ਚੰਗੀ ਤੇ ਖੁਸ਼ਗਵਾਰ ਜ਼ਿੰਦਗੀ ਬਤੀਤ ਕਰਨ ਵਿੱਚ ਕਾਮਯਾਬ ਹੋਵੋਗੇ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।